ਕਿ ਆਈ ਤਿਆਰੀ ਸੀਗੀ ਜੋ ਕੌਂਸਲ ਸਾਨੂੰ ਸਾਡੀ ਜਾਣਾ ਸੀਗਾ ਪਰ ਇਹ ਭਗਵੰਤਮਾਨ ਸਰਕਾਰ ਐਡੀ ਮਾੜੀ ਐ ਕਿ ਕਰਨਾ ਕੁਛ ਵਿਖਾਉਣਾ ਕੁਛ ਨੀਤੀਆਂ ਬਹੁਤ ਮਾੜੀਆਂ ਪਰ ਸਮਾਂ ਹੁਣ ਤੇ ਦੱਸਦੇ ਰਹਾਂਗੇ ਜੋ ਸਾਡੇ ਅੰਦਰਾਂ ਦੀ ਅੱਗ ਉਹ ਕਦੇ ਨਹੀਂ ਬੁਝੂਗੀ ਆਪਦੇ ਹੱਕਾਂ ਖਾਤਰ ਅਸੀਂ ਲੇ ਦਮ ਤੱਕ ਲੜਦੇ ਰਹਾਂਗੇ ਇਹ ਲੋਕਾਂ ਦੀ ਆਵਾਜ਼ ਇਸ ਤੱਕਾ ਨਹੀਂ ਬੰਦ ਹੋਣੀ ਜਿਵੇਂ ਇਹ ਕਰਨਾ ਚਾਹੁੰਦਾ ਹੈ ਇਹਦਾ ਸਮਾਂ ਥੋੜਾ ਹੈ ਯੋਸ਼ ਸ਼ਕਾਰਸ ਚਲਦੇ ਆ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਹੁਣ ਤੱਕ ਚਲਦੇ ਰਹੇ ਆ ਇਹ ਸਮੁੰਦਰਾਂ ਦੇ ਪਾਣੀ ਵਾਂਗੂ ਲਹਿਰ ਦਬਦੀ ਤੜਾਦੀ ਜੋਤ ਤਰਾ ਚੜਾਉਂਦਾ ਰਹਿੰਦਾ ਇਹ ਦਬਦਾ ਨਹੀਂ ਇਸ ਤੋਂ ਇਸ ਵਾਸਤੇ ਅਸੀਂ ਆਪਣੇ ਹੱਕਾਂ ਦੇ ਖਾਤਰ ਪੂਰੀ ਆਵਾਜ਼ ਬੁਲੰਦ ਕਰਕੇ ਲੜਾਂਗੇ ਤੇ ਹੱਕਾਂ ਦੇ ਲੈ ਕੇ ਰੱਖਾਂਗੇ ਇੱਥੋਂ ਕਾਫਲੇ ਦੇ ਰੂਪੇ ਚ ਜਾ ਰਹੇ ਸੀ ਕਿੰਨੇ ਪਿੰਡਾਂ ਦੇ ਜਾ ਰਹੇ ਸੀ ਤੁਸੀਂ ਇੱਥੋਂ ਨਹੀਂ ਅਸੀਂ ਜਾ ਰਹੇ ਸੀ ਅਡੋ ਅਡੀਆਂ ਇਸ ਵਾਸਤੇ ਗੱਡੀਆਂ ਜਿਵੇਂ ਜਿਵੇਂ ਇਕੱਠੇ ਹੋ ਜਿਕੇ ਇਸ ਵਾਸਤੇ ਸਰਕਾਰ ਠੀਕ ਹੈ ਸਰਕਾਰਾਂ ਇਹ ਕੁਝ ਕਰਦੀਆਂ ਹੁੰਦੀਆਂ ਪਰ ਇਹਨਾਂ ਦਾ ਜਮਾਂ ਹੱਦ ਦੀ ਲਾਤੀ ਪਸੰਦ ਆ ਐਡੀ ਭੰਡ ਸਰਕਾਰ ਐਡੀ ਮਾੜੀ ਨਿਕਲੀ ਸਭ ਤੋਂ ਮਾੜੀ ਜਿੰਨੀਆਂ ਸਰਕਾਰਾਂ ਆਈਆਂ ਅੱਜ ਤੱਕ ਇਹਦੇ ਵਾਲਾ ਲੱਛਣ ਕਿਸੇ ਸਰਕਾਰ ਨੇ ਨਹੀਂ ਕਰਿਆ ਉਹ ਤਾਂ ਦੇ ਟੇਲਾਂ ਤੱਕ ਪਾਣੀ ਪਹੁੰਚਾਤਾ ਕਿਸਾਨੀ ਆਸਤੇ ਬਹੁਤ ਕੰਮ ਕਰੀ ਜਾਂਦੇ ਆ ਕਿਸਾਨੀ ਦਾ ਪਾਣੀ ਨਹੀਂ ਕਿਸਾਨੀ ਨੂੰ ਬਰਬਾਦ ਕਰਨ ਵਾਸਤੇ ਸਾਰਾ ਕੁਝ ਕਰੀ ਜਾ ਰਹੇ ਆ ਦੱਚੇ ਨਾਲ ਸਾਡੇ ਨਾਲ ਟੌਪ ਤੇ ਬੈਠ ਕੇ ਇੱਕ ਹੀ ਕੋਈ ਗੱਲ ਕਰੇ ਜਿਨ੍ਹਾਂ ਦੇ ਇਹਨਾਂ ਦੇ ਮੰਤਰੀ ਨਾਲ ਰੋਜ਼ ਤੁਸੀਂ ਰਹਿੰਦੇ ਰਹੇ ਹੋ ਉਹ ਗੱਲ ਕਰਕੇ ਤਿਆਰ ਹੈ ਆ ਸਾਨੂੰ ਖੇਤੀ ਦਾ ਪ੍ਰਦਾਨ ਦੇਤਾ ਵੀਰੋ ਜਿਹੜੀਆਂ ਸਾਡੀਆਂ ਗੇਤੀਆਂ ਨਸਲਾਂ ਸੀ ਝੋਨੇ ਦੀਆਂ ਖੇਤੀ ਨੂੰ ਤਾਂ ਇਹਨੇ ਬਰਬਾਦ ਕਰਤਾ ਸਾਡੀਆਂ ਪੰਜ ਨਸਲਾਂ ਜਿਹੜੀਆਂ ਗੇਤੀਆਂ ਲੱਗਣ ਵਾਲੀਆਂ ਸੀ ਉਹ ਬੌਂਡ ਕਰਤੀਆਂ ਜਿਹੜਾ ਹਾਈਬ੍ਰਿਡ ਉਸ ਏਰੀਏ ਦੇ ਵਿੱਚ ਹੁੰਦਾ ਸੀ ਉਹ ਵੀ ਇਹਨੇ ਬੀ ਬੌਂਡ ਕਰਤਾ ਕਸ਼ਾਲੀ ਕਿਹੜੇ ਪਾਸੋਂ ਲਿਆਤੀ ਜਿੱਦੋਂ ਕਿਸਾਨ ਤਾਂ ਫਸਲ ਨਾਲ ਹੀ ਆ ਨਾ ਜੇ ਤੋ ਫਸਲ ਨਾ ਬੀਜੀ ਗਈ ਕੀ ਹੋਣੀ ਹੈ ਬਰਬਾਦੀ ਇਸ ਵਾਸਤੇ ਵੀਰੋ ਇਹਨੇ ਸਭ ਤੋਂ ਮਾੜੀ ਇਹ ਸਰਕਾਰ ਹੈ ਜਿਹੜੀ ਕਿਸਾਨ ਵਾਸਤੇ ਹਰ ਟਾਈਮ ਬੁਰਾ ਸੋਚ ਜੇ ਜਿਹੜੀਆਂ ਟਰਾਲੀ ਚੋਰੀ ਹੋਈਆਂ ਉਹਨੂੰ ਲੈ ਕੇ ਪਰਚਾ ਲੱਗਦਾ ਵੀ ਸਰਕਾਰ ਦਰਜ ਨਹੀਂ ਕਰਦੀ ਹੁਣ ਤਾਂ ਕਰ ਹੀ ਨਹੀਂ ਸਰਕਾਰ ਨੇ ਕੀ ਕਰਨਾ ਹੈ ਸਰਕਾਰ ਦੀ ਉਹੀ ਤਾਂ ਆਵਾਜ਼ ਫੌਣ ਚੱਲੇ ਸੀ ਅੱਜ ਉਸੇ ਵਾਸਤੇ ਚੱਲੇ ਸੀ ਨਾ ਜਿਹੜੀਆਂ ਸਾਡੀਆਂ ਖਲੋਰਾਂਗਾਂ ਨੇ ਟਰਾਲੀਆਂ ਚੋਰੀ ਕਰੀਆਂ ਜਾਂ ਜਿਹੜਾ ਤੁਸੀਂ ਕਹਿੰਦੇ ਸੀ ਵੀ ਅਸੀਂ ਮਹੀਨਾ ਹੋ ਗਿਆ ਸਮਾਨ ਦੀ ਪ੍ਰਭਾਵੀ ਪੂਰੀ ਕਰਾਂਗੇ ਉਹੀ ਤਾਂ ਲੜਾਈ ਸੀ ਅੱਜ ਉਸੇ ਵਾਸਤੇ ਜਾਣਾ ਸੀ ਵੀ ਸਾਡੀ ਭਾਰਤੀ ਜਿਹੜਾ ਜਿਹੜਾ ਦਿੱਤਾ ਸਾਡਾ ਨੁਕਸਾਨ ਉਹ ਪੂਰਾ ਕਰੋ ਪੂਰਾ ਕਹਦੇ ਸਰਕਾਰ ਜ਼ਬਰ ਜੋਰ ਨਾਲ ਸਾਨੂੰ ਦਬਾ ਰਹੀ ਹੈ ਪਰ ਕਦੇ ਅਸੀਂ ਇਹਦੇ ਜ਼ਬਰ ਜੋਰ ਥੱਲੇ ਨਹੀਂ ਆਵਾਂਗੇ ਸਮਾਂ ਹੈ ਸਮਾਂ ਹੁੰਦਾ ਕੋਈ ਠੀਕ ਹੈ ਕਿੰਨਾ ਕਿਤੇ ਰ ਹੈ ਇਹ ਸਰਕਾਰ ਦਾ 1 ਸਾਲ ਰਹਿ ਗਿਆ 1 ਸਾਲ ਬਾਅਦ ਪਰ ਇਹਦਾ ਕਿਸੇ ਨੇ ਨਾਮ ਵੀ ਨਹੀਂ ਲੈਣਾ ਹਜੇ ਬਾਦਰ ਕੇ ਇੱਕ ਅੱਧੀ ਸੀਟ ਤੇ ਤਾਂ ਆ ਗਏ ਸੀ ਇਹਨੂੰ ਕਿਸੇ ਨੇ ਪੁੱਛਣਾ ਹੀ ਨਹੀਂ ਨਾਂ ਨਹੀਂ ਲੈਣਾ ਹੈ ਨਾ ਖਤਮ ਹੋ ਜੂਗੀ ਮਿੱਟੀ 'ਚ ਮਿਲ ਕੇ ਰਹਿ ਜੂਗੀ ਇਹ ਆਵੇ ਤਾਂ ਸੀ ਯਾਰ ਮਾੜਾ ਜ ਆ ਹੁਣ ਤਾਂ ਉਲਝੇ ਆ ਹੁਣ ਫਿਰ ਮੈਂ ਇਹਨਾਂ ਵੀਰਾਂ ਨੂੰ ਵੀ ਕਹਿ ਦਿਆਂ ਕਿੰਨੇ ਖੋਣਗੇ ਆਪਣੇ ਪਿੰਡਾਂ 'ਚ ਪੁਲਿਸ ਵਾਲੇ ਮੇਰੇ ਕੋਲ ਉਹਨਾਂ ਨਾਲ ਦੁਸ਼ਮਣੀ ਨਹੀਂ ਹੂੰ ਕਿੰਨੇ ਉਹ ਰੋਕਣਗੇ ਤਾਂ ਫੜ ਆਗੇ ਅਜੇ ਤਾਂ ਅਸੀਂ ਉਸ ਮੂੜ 'ਚ ਹੀ ਨਹੀਂ ਆਏ ਅਸੀਂ ਤਾਂ ਅਸੀਂ ਅਜੇ ਲੜਾਈ ਤੋਂ ਦੂਰ ਆ ਅਸੀਂ ਕਹਿੰਨੇ ਆ ਯਾਰ ਅਸੀਂ ਤਾਂ ਸ਼ਾਂਤੀ ਪਸੰਦ ਲੋਕ ਹੈ ਸ਼ਾਂਤੀ ਨਾਲ ਖੜੇ ਹੈ ਜਿੱਥੇ ਕੋਈ ਰੋਕ ਲੈਂਦੇ ਉੱਥੇ ਰੁਕੀਦਾ ਹੈ ਅੱਜ ਤੱਕ ਦੱਸੋ ਸਿੱਧੂਪੁਰ ਜਥੇ ਨੇ ਜਥੇਬੰਦੀ ਨੇ ਕਿੰਨਾ ਕੁ ਦਬਾਣ ਕਰਿਆ ਕਿੰਨੀ ਕਿਛਾਸ਼ਨ ਤੋਂ ਬਾਹਰ ਰਹੀ ਹੈ ਸਾਨੂੰ ਵੀ ਧੀਰ ਹੈ ਯਾਰ ਸਾਰਾ ਕੁਝ ਸ਼ਾਂਤੀ ਨਾਲ ਲੜਨ ਵਾਲੇ ਆ ਲੜਾਂਗੇ ਅਕੀਰਲੇ ਤੰਬ ਤੱਕ ਲੜਦੇ ਰਹਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਨਮਰਿੰਦਰ ਸਿੰਘ ਲਬਾਣੇੜੀ ਜਿੱਥੇ ਬੰਦੀ ਦਾ ਜਿਹੜਾ ਐਸਕੇਐਮ ਨਾਨ ਪੋਲਿਟੀਕਲ ਦਾ ਜੀਐਮਐਮ ਦਾ ਪ੍ਰੋਗਰਾਮ ਦਿੱਤਾ ਗਿਆ ਸ਼ੰਭੂ ਬਾਰਡਰ ਤੇ ਉਦੀ ਬਾਬਤ ਜਾ ਰਹੀ ਸੀ ਪਰ ਪੰਜਾਬ ਉਸ ਦਾ ਇਹ ਰਵਈਆ ਇਹਨਾਂ ਨੇ ਇੱਥੇ ਸਾਨੂੰ ਰੋਕਿਆ ਪਤਾ ਨਹੀਂ ਕਿਉਂ ਕਿਸਾਨਾਂ ਦੀ ਆਵਾਜ਼ ਦਵਾਇ ਜਰਾ ਜੀ ਸਾਡੇ ਸਾਰੇ ਆਗੂਆਂ ਨੂੰ ਕਿਸੇ ਨੂੰ ਨਜ਼ਰਬੰਦ ਕੀਤਾ ਹੋਇਆ ਘਰੇ ਕਿਸੇ ਨੂੰ ਥਾਣੇ ਦੇ ਵਿੱਚ ਜੇਲਾਂ ਦੇ ਵਿੱਚ ਰੱਖਿਆ ਹੈ ਕਿ ਬਹੁਤ ਹੀ ਨਿੰਦਣਜੋਕ ਘਟਨਾ ਪੰਜਾਬ ਸਰਕਾਰ ਦੀ ਪਹਿਲਾਂ ਤਾਂ ਸਾਡੇ ਧਰਨਾ ਨੂੰ ਚਕਾਇਆ ਗਿਆ ਸ਼ੰਭੂ ਟੈਕਨੋਲੋਜੀ ਤੇ ਸ਼ਾਂਤ ਮੇਟਾਂਗਣਾ ਬੈਠੀ ਸੀ ਤੇ ਹੁਣ ਸਾਡੇ ਤੇ ਇਹ ਕਾਰਵਾਈ ਹੈ ਇਹ ਦਾ ਅੱਜ ਪੰਜਾਬ ਸਰਕਾਰ ਨੂੰ ਝੁਕਣਾ ਪਊਗਾ ਉਹਨਾਂ ਦੇ ਅੱਗੇ ਇਹ ਸ਼ੰਭੂ ਤੇ ਜਾ ਰਹੇ ਸੀ ਇੱਥੇ ਗੱਡੜਬਾ ਰੋਕੇ ਗਏ ਹਾਂਜੀ ਹਾਂਜੀ ਇੱਥੋਂ ਕਿਤੇ ਲੈ ਕੇ ਜਾ ਰਹੇ ਹੈ ਕਿ ਇੱਥੇ ਕਿਰਾਂ ਫਿਲਹਾਲ ਫਿਲਹਾਲ ਤਾਂ ਇੱਥੇ ਰੁਕੇ ਅੱਗੇ ਪਤਾ ਨਹੀਂ ਇੱਕ ਇਸ ਜਿਵੇਂ ਭਗਵੰਤ ਮਾਨ ਦਾ ਗ੍ਰੀਟ ਵੀਟ ਆਇਆ ਵੀ ਅਸੀਂ ਸਖਤੀ ਨਾਲ ਰੁਕਾਂਗੇ ਪਬਲਿਕ ਨੂੰ ਪਰੇਸ਼ਾਨ ਕਰ ਪਬਲਿਕ ਨੂੰ ਪਰੇਸ਼ਾਨ ਕਰ ਰਹੇ ਹੋ ਤੁਸੀਂ ਨਹੀਂ ਨਹੀਂ ਪਬਲਿਕ ਨੂੰ ਨਹੀਂ ਪਰੇਸ਼ਾਨ ਕਰ ਰਹੇ ਭਗਵੰਤ ਮਾਨ ਸਿੰਘ ਨੂੰ ਵੈਸੇ ਤਾਂ ਅਸੀਂ ਪਹਿਲਾਂ ਹੀ ਇਹਨਾਂ ਨੂੰ ਪਤਾ ਹੀ ਯਾਦ ਕਰਾ ਦਈਏ ਕਿ ਧਰਨੇ ਚੋਂ ਹੀ ਤੁਸੀਂ ਨਿਕਲੇ ਅੱਗੇ ਤਾਂ ਸਾਡੇ ਨਾਲ ਆ ਕੇ ਬਹਿ ਕੇ ਚਾਹਾਂ ਵੀ ਪੀਂਦੇ ਹੁੰਦੇ ਸੀ ਸਟੇਜਾਂ ਤੇ ਵੀ ਸਾਂਝੀਆਂ ਕਰਦੇ ਬੋਲਦੇ ਹੁੰਦੇ ਸੀ ਤਾਂ ਹੁਣ ਇਹਨਾਂ ਨੂੰ ਲੱਗਣ ਲੱਗ ਪਏ ਵੀ ਸੜਕਾਂ ਰੋਕਦੇ ਅਜਿਹੀ ਗੱਲ ਨਹੀਂ ਪੰਜਾਬ ਖੇਤੀ ਪ੍ਰਧਾਨ ਸੂਭਾ ਅੱਗੇ ਵੀ ਇਹਨਾਂ ਨੇ ਇਲਜ਼ਾਮ ਲਾਇਆ ਵੀ ਇਥੋਂ ਦੀ ਇੰਡਸਟਰੀ ਨੂੰ ਖਤਰਾ ਹੈ ਤੁਸੀਂ ਦੇਖ ਲਓ ਜੇ ਜਦੋਂ ਦਾ ਧਰਨਾ ਚੁੱਕਿਆ ਸਾਲ ਬਾਅਦ ਆਪਾਂ ਇਹਦਾ ਸਵੇਖਣ ਕਰਲਾਂਗੇ ਸਾਰਾ ਵੀ ਕਿੰਨਾ ਪੰਜਾਬ ਨੂੰ ਪਹਿਲਾਂ ਫਾਇਦਾ ਹੋਇਆ ਤੇ ਕਿੰਨਾ ਘਾਟਾ ਪਿਆ ਕਿਲਾ ਪ੍ਰਧਾਨ ਨજરਬੰਦ ਹੈ ਹੋਰ ਕਿੰਨੇ ਕ ਆਗੂ ਥੋੜੇ ਨજરਬੰਦ ਨੇ ਸਾਡੇ ਜੀ ਜ਼ਿਲ੍ਹਾ ਪ੍ਰਧਾਨ ਸਰਦਾਰ ਬਿਆਨ ਸਿੰਘ ਦੋਦਾ ਜੀ ਵੀ ਨજરਬੰਦ ਕੀਤੇ ਹੋਇਆ ਬਾਕੀ ਹੋਰ ਜਿਹੜੇ ਬਲਾਕਾਂ ਦੇ ਆਗੂ ਜਿਹੜੇ ਜਿਹੜੇ ਉਹ ਨજરਬੰਦ ਦਾ ਘਰਾਂ 'ਚ ਕੋਈ ਥਾਣੇ ਵੀ ਲੱਗੇ ਆ ਜਿਹੜਾ ਅੱਜ ਦਾ ਪ੍ਰੋਗਰਾਮ ਸੀ ਉਹ ਇੱਕ ਤਰ੍ਹਾਂ ਸਰਕਾਰ ਨੇ ਫੇਲ ਕਰਤਾ ਕੀ ਰਣਨੀਤੀ ਰਹਿਣ ਵਾਲੀ ਅੱਗੇ ਜਥੇਬੰਦੀ ਦੀ ਜਿੱਥੇ ਬੰਦੀ ਰਣਨੀਤੀ ਦੇ ਸਾਡੇ ਆਗੂ ਤੈਅ ਕਰਨਗੇ ਜੋ ਵੀ ਹੋਗਾ ਪਰ ਅਸੀਂ ਲੜਾਂਗੇ ਜੀ ਐ ਘਰੇ ਘਰਾਂ ਚ ਨਹੀਂ ਬੰਦੇ ਕਿ ਅਸੀਂ ਆਪਦਾ ਹੱਕ ਲੈਣਾ ਕਿਉਂਕਿ ਸੰਵਿਧਾਨ ਸਾਨੂੰ ਹੱਕ ਦਿੰਦਾ ਹੈ ਜੇ ਇਹਨਾਂ ਨੂੰ ਐ ਇਹ ਧਰਨੇ ਲਾ ਲੈਂਦੇ ਆ ਉਹ ਪਿੱਛੇ ਜੀ ਆਪਦੀ ਸਰਕਾਰ ਹੁੰਦੇ ਹੀ ਲਾਈ ਰੱਖਿਆ ਇਹਨਾਂ ਨੇ ਉੱਥੇ ਤੇ ਅਸੀਂ ਵੀ ਲਾਵਾਂਗੇ ਅਸੀਂ ਕਰ ਨਹੀਂ ਬੰਦੇ ਇਹ ਲੋਕਾਂ ਦੇ